jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ, ਮੈਂ ਤੁਹਾਡਾ ਆਪਣਾ dev heer, ਸਤਿ ਸ਼੍ਰੀ ਅਕਾਲ। ਥੰਬਨੇਲ ਤੁਸੀਂ ਦੇਖ ਹੀ ਲਿਆ ਕਿ ਮੱਥਾ ਟੇਕਣ ਨਾਲ ਹੋ ਜਾਂਦੇ ਨੇ ਕੇਸਾਂ 'ਚ ਬਰੀ, ਪਰ ਕਿਹੜੀ ਜਗ੍ਹਾ ਤੇ ਮੱਥਾ ਟੇਕਣ ਨਾਲ? ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਪਿਛਲੇ ਦੋ ਦਿਨਾਂ ਤੋਂ ਬਾਪੂ ਕੁੰਭਦਾਸ ਮਹਾਰਾਜ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ, ਤਾਂ ਇਹ ਗੱਲ ਵੀ ਉਹਨਾਂ ਦੀ ਹੋਈ ਆ। ਜਿਵੇਂ ਕਿ ਬਾਪੂ ਕੁੰਭਦਾਸ ਮਹਾਰਾਜ ਲੁਧਿਆਣੇ ਤਾਜਪੁਰ ਰੋਡ ਦੇ ਉੱਤੇ ਜਿਹੜੀ ਜੇਲ੍ਹ ਆ, ਉਸ ਜੇਲ੍ਹ ਦੇ ਵਿੱਚ ਰਹੇ ਨੇ, ਤਾਂ ਉਸ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਮ ਦਾ ਅੱਜ ਵੀ ਦਰਬਾਰ ਬਣਿਆ ਹੋਇਆ, ਉਹਨਾਂ ਦੀ ਜਗ੍ਹਾ ਬਣੀ ਹੋਈ ਆ, ਉੱਥੇ ਮੱਥਾ ਟੇਕਦੇ ਨੇ ਪੁਲਿਸ ਵਾਲੇ। ਤੇ ਸੁਣਿਆ ਜਾਂਦਾ ਆ, ਕਿਹਾ ਜਾਂਦਾ ਆ ਕਿ ਉਸ ਦਰਬਾਰ ਦੇ ਉੱਤੇ, ਉਹਨਾਂ ਦੀ ਜਗ੍ਹਾ ਦੇ ਉੱਤੇ ਮੱਥਾ ਟੇਕਣ ਨਾਲ ਲੋਕ ਆਪਣੇ ਕੇਸਾਂ ਚੋਂ ਬਰੀ ਹੋ ਜਾਂਦੇ ਨੇ। ਕਿੰਨਾ ਸੁਣ ਕੇ ਆਨੰਦ ਆਇਆ ਹੋਣਾ ਹਨਾ ਕਿ ਹਾਂ ਯਾਰ, ਕੈਸੀ ਵਧੀਆ ਜਗ੍ਹਾ ਆ ਵੀ ਮੱਥਾ ਟੇਕੋ ਤੇ ਜਿਹੜਾ ਤੁਹਾਡੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੇਸ ਚੱਲ ਰਿਹਾ ਆ ਉਹ ਬਰੀ। ਪਰ ਪੰਗਾ ਇਹ ਆ, ਆਮ ਕੋਈ ਬੰਦਾ ਉੱਥੇ ਜਾ ਨਹੀਂ ਸਕਦਾ ਜੇਲ੍ਹ ਦੇ ਅੰਦਰ ਮੱਥਾ ਟੇਕਣ ਵਾਸਤੇ, ਤੇ ਜੇਲ੍ਹ ਦੇ ਜਿਹੜੇ ਉੱਥੇ ਕੈਦੀ ਨੇ, ਕੈਦੀਆਂ ਨੂੰ ਉੱਥੋਂ ਦੇ ਪੁਲਿਸ ਵਾਲੇ ਮੱਥਾ ਟੇਕਣ ਨਹੀਂ ਦਿੰਦੇ। ਮੱਥਾ ਨਹੀਂ ਟੇਕਣ ਦਾ ਜਿਹੜਾ ਰੀਜ਼ਨ ਆ ਉਹ ਇਹੀ ਆ ਕਿ ਪੁਲਿਸ ਵਾਲੇ ਵੀ ਜਾਣਦੇ ਨੇ ਕਿ ਜੇ ਇੱਥੇ ਕਿਸੇ ਨੇ ਮੱਥਾ ਟੇਕ ਲਿਆ ਉਹਨੇ ਬਰੀ ਹੋ ਜਾਣਾ। ਇਸ ਕਰਕੇ ਉਹ ਪਿੱਛੇ ਵਾਲੀਆਂ ਜਿਹੜੀਆਂ ਜਿੱਥੇ ਬਾਪੂ ਕੁੰਭਦਾਸ ਮਹਾਰਾਜ ਰਹਿੰਦੇ ਹੁੰਦੇ ਸੀ, ਉਹ ਏਰੀਆ ਜਿਹੜਾ ਆ ਉਹਨੂੰ ਬੰਦ ਕੀਤਾ ਹੋਇਆ ਵੀ ਕੋਈ ਉੱਧਰ ਜਾਵੇ ਨਾ। ਤਾਂ ਮੈਂ ਇੱਕ ਗੱਲ ਸੁਣੀ ਆ ਕਿ ਇੱਕ ਬੰਦਾ ਸੀ, ਉਹਨੂੰ ਉੱਥੇ ਰੱਖਿਆ ਗਿਆ ਸੀ, ਕਾਫੀ ਦੇਰ ਹੋ ਗਈ ਸੀ ਉੱਥੇ ਰਹਿੰਦਿਆਂ ਨੂੰ। ਉਹਨੂੰ ਉੱਥੇ ਪਤਾ ਲੱਗਿਆ ਕਿ ਇੱਦਾਂ ਦਾ ਕਰਕੇ ਵੀ ਇੱਥੇ ਪਿੱਛੇ ਦਰਬਾਰ ਬਣਿਆ ਹੋਇਆ ਬਾਪੂ ਕੁੰਭਦਾਸ ਮਹਾਰਾਜ ਦਾ, ਤੇ ਉਹਨੇ ਜੇਲਰ ਸਾਹਿਬ ਨਾਲ ਗੱਲਬਾਤ ਕਰਕੇ, ਮਿੰਨਤਾਂ ਤਰਲੇ ਕਰਕੇ ਉਹਨੂੰ ਕਿਹਾ ਵੀ ਮੈਨੂੰ ਮੱਥਾ ਟੇਕਣ ਦਿਓ। ਉਸ ਬੰਦੇ ਨੇ ਉੱਥੇ ਮੱਥਾ ਟੇਕਿਆ। ਮੱਥਾ ਟੇਕ ਕੇ ਜੀ ਉੱਥੇ ਥੋੜਾ ਬਹੁਤਾ ਪ੍ਰਸ਼ਾਦ ਬਣਾ ਕੇ ਵੰਡਿਆ ਆਪਣੇ ਉੱਥੇ ਜੇਲ੍ਹ ਦੇ ਬੰਦਿਆਂ ਨੂੰ। ਤੇ ਉਸ ਬੰਦੇ ਦੇ ਉੱਤੇ ਕਹਿੰਦੇ ਕਤਲ ਦਾ ਕੇਸ ਸੀ, ਜਿਹਦੇ ਵਿੱਚੋਂ ਉਹ ਬਰੀ ਹੋ ਗਿਆ। ਉਹ ਬਰੀ ਹੋਇਆ ਤਾਂ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਹੁਣ ਬਿਲਕੁਲ ਹੀ ਕਹਿੰਦੇ ਉੱਥੇ ਬੰਦ ਕਰਤਾ, ਕਿਸੇ ਨੂੰ ਨਹੀਂ ਜਾਣ ਦਿੰਦੇ ਮਗਰ ਮੱਥਾ ਟੇਕਣ ਵਾਸਤੇ। ਸੋ ਇਹ ਬਾਪੂ ਕੁੰਭਦਾਸ ਮਹਾਰਾਜ ਆ, ਫਕੀਰਾਂ ਦੀ ਸ਼ਕਤੀ, ਉਹਨਾਂ ਦੀ ਇਬਾਦਤ ਦੀ ਪਾਵਰ ਆ ਕਿ ਜੇ ਉਹ ਜੇਲ੍ਹ 'ਚ ਵੀ ਰਹਿ ਕੇ ਗਏ ਨੇ ਤਾਂ ਉੱਥੇ ਬੈਠੇ ਵੀ ਭਲਾ ਕਰੀ ਜਾਂਦੇ ਨੇ ਉਹ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਸਾਈਂ ਜੀ ਦੀ।